ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਬਖਤਗੜ੍ਹ ਦੇ ਅੱਡੇ ਤੇ ਲੰਗਰ ਲਾਇਆ ਗਿਆ ਪਿੰਡ ਚੁੰਘਾ ਨਗਰ ਵਾਸੀ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਜਿਹੜਾ ਇਹ ਬਰਨਾਲਾ ਮੋਗਾ ਜੀਟੀ ਰੋਡ ਹੈ, ਇਹਦੇ ਉੱਪਰ ਸਾਡੇ ਪਿੰਡ ਦਾ ਜਿਹੜਾ ਬੱਸ ਅੱਡਾ ਸਾਨੂੰ ਲੱਗਦਾ ਬੱਸ ਸਟਾਪ ਬਖਤਗੜ੍ਹ, ਇੱਥੇ ਹਰ ਸਾਲ ਮਾਘ ਦੇ ਮਹੀਨੇ ਦੇ ਵਿੱਚ ਮੇਰੇ ਪਿੰਡ ਦੇ ਜਿਹੜੇ ਨੌਜਵਾਨ ਆ, ਸਾਰੇ ਬੱਚੇ ਮਗਰ ਵੀ ਖੜ੍ਹੇ ਆ, ਪਾਸੇ ਆਸੇ ਵੀ ਸੇਵਾ ਕਰਦੇ ਫਿਰਦੇ ਆ। ਤੇ ਖਾਸ ਕਰਕੇ ਸਾਡਾ ਪਾਲਸ ਨੂੰ ਬੈਠਾ ਡੈਰੀ ਵਾਲਾ ਕਹਿੰਦੇ ਆ ਜਿਹਨੂੰ ਇੱਥੇ, ਇਹ YouTube ਦੇ ਉੱਤੇ ਵੀ ਬਹੁਤ ਸਰਗਰਮ ਰਹਿੰਦਾ ਸਾਡਾ ਇਹ ਬੱਚਾ ਪਾਲ ਬੜੈਚ। ਇਹ ਬੱਚੇ ਨੇ ਪਹਿਲਾਂ ਸ਼ੁਰੂ ਕੀਤਾ ਸੀ, ਉਦੋਂ ਫਿਰ ਇਹਦੇ ਨਾਲ ਹੋਰ ਗੁਰਜੰਟਰਾਂ ਪੰਡਤ ਜੀ ਆ, ਤੇ ਹੁਣ ਇਸ ਵੇਲੇ ਬਹੁਤ ਨੌਜਵਾਨ, ਮੇਰਾ ਖਿਆਲ ਆ ਵੀ 50-60 ਦੇ ਕਰੀਬ ਨੌਜਵਾਨ ਆ ਜਿਹੜੇ ਇਹਨਾਂ ਦੇ ਨਾਲ ਲੱਗੇ ਨੇ। ਤੇ ਹਰੇਕ ਵਾਰ ਇਹ ਇਸ ਮਹੀਨੇ ਦੇ ਵਿੱਚ ਜਿਹੜਾ ਚਾਹ ਦਾ ਤੇ ਪਕੌੜਿਆਂ ਦਾ, ਗਰਮ ਪਕੌੜੇ, ਇੱਥੇ ਮੇਰੇ ਪੂਰੇ ਪਿੰਡ ਦਾ ਜਿੱਥੇ ਸਹਿਯੋਗ ਆ, ਉੱਥੇ ਸਾਡੇ ਆੜ੍ਹਤੀਆ ਗੱਲ ਇਹ ਲੱਗਦੀ ਇਹਦੇ 'ਚ ਵੀ ਇਹ ਜਿਹੜੇ ਬੱਚੇ ਆ ਇਕੱਠੇ ਹੋ ਕੇ ਸੇਵਾ ਕਰਦੇ ਆ, ਇਹ ਇਕੱਠੇ ਹੋਣ ਦੇ ਨਾਲ ਜਿਹੜੀ ਹੈ ਏਕਤਾ ਦੀ ਭਾਵਨਾ ਪੈਦਾ ਹੁੰਦੀ ਆ, ਸੇਵਾਦਾਰੀ ਮਨ ਦੇ ਵਿੱਚ ਆਉਂਦੀ ਆ। ਇਹ ਮੈਨੂੰ ਇਹਨਾਂ ਦਾ ਬੱਚਿਆਂ ਦਾ ਬਹੁਤ ਪ੍ਰੋਗਰਾਮ ਆ ਜਿਹੜਾ ਉਦਮ ਹੈ, ਬਹੁਤ ਚੰਗਾ ਲੱਗਦਾ। ਇਹ ਬਿਨਾਂ ਦੀ ਬਹੁਤ ਚੰਗੀ ਗੱਲ ਹੈ। ਜਿੱਥੇ ਲੰਗਰ ਲਾਉਂਦੇ ਆ, ਇੱਥੇ ਵਧੀਆ ਪ੍ਰਬੰਧ ਕਰਦੇ, ਉੱਥੇ ਮੈਂ ਸੀ ਇਹਨਾਂ ਨੂੰ, ਮੇਰੇ ਨਾਲ ਬੈਠੇ ਸਾਡੇ ਸਾਬਕਾ ਸਰਪੰਚ ਰਣਜੀਤ ਸਿੰਘ ਹੋਰੀ, ਇੱਧਰ ਬੈਠੇ ਸਾਡੇ ਮੌਜੂਦਾ ਸਰਪੰਚ ਹਰਦੀਪ ਸਿੰਘ ਹੋਰੀ, ਅਸੀਂ ਪਹਿਲਾਂ ਵੀ ਇਹਨਾਂ ਨੂੰ ਗੱਲ ਕਰਕੇ ਹਟੇ ਹਾਂ ਵੀ ਉੱਥੇ ਜਿਹੜੇ ਟ੍ਰੈਫਿਕ ਦੇ ਨਿਯਮ ਆ ਨਾ, ਇਹਨਾਂ ਨੂੰ ਵੀ ਜ਼ਰੂਰ ਸਖਤੀ ਨਾਲ ਲਾਗੂ ਕਰੋ, ਕਿਉਂਕਿ ਕਈ ਵਾਰੀ ਐਸਾ ਹੁੰਦਾ ਵੀ ਕੋਈ ਦੁਰਘਟਨਾ ਵਾਪਰ ਜਾਂਦੀ ਹੈ, ਫਿਰ ਮਗਰੋਂ ਵੇਲਾ ਹੱਥ ਨਹੀਂ ਆਉਂਦਾ। ਸੋ ਉਹਦੇ ਬਾਰੇ ਵੀ ਅਸੀਂ ਇਹਨੂੰ ਸਿਆਣੇ ਨੇ ਬਹੁਤ ਇਹਨਾਂ ਨੂੰ ਕਿਹਾ ਵੀ ਟ੍ਰੈਫਿਕ ਨਿਯਮ ਆ ਜਿਹੜਾ ਸਖਤੀ ਨਾਲ ਲਾਗੂ ਕਰੋ, ਟ੍ਰੈਫਿਕ ਵਿਘਨ ਨਾ ਪਵੇ ਤੇ ਲੋਕਾਂ ਨੂੰ ਜਿਹੜੀ ਹੈ ਅਸੁਵਿਧਾ ਨਾ ਹੋਵੇ, ਲੋਕ ਸੌਖੇ ਲੰਘ ਜਾਣ। ਇਹ ਵੀ ਇਹਨਾਂ ਨੂੰ ਬੱਚਿਆਂ ਨੂੰ ਸਿੱਖਿਆ। ਬਾਕੀ ਮੈਨੂੰ ਬਹੁਤ ਚੰਗਾ ਲੱਗਦਾ ਮੇਰੇ ਪਿੰਡ ਦੇ ਨੌਜਵਾਨ ਹੈ, ਇਹ ਸੇਵਾ ਕਰਨਗੇ, ਭਾਵਨਾ ਨਾਲ ਰਹਿਣਗੇ ਤੇ ਮੈਨੂੰ ਬਹੁਤ ਚੰਗਾ ਲੱਗਦਾ, ਕਿਉਂਕਿ ਸਾਡੇ ਚਲੇ ਜਾਣ ਤੋਂ ਬਾਅਦ ਵਾਲੀ ਜਿਹੜੀ ਪੀੜ੍ਹੀ ਹੈ, ਇਹ ਇਸ ਵੇਲੇ ਮੈਂ ਦੇਖਦਾ ਵੀ ਇਹ ਸੜਕ ਦੇ ਉੱਤੇ ਫਿਰਦੀ ਹੈ। ਕਦੇ ਅਸੀਂ ਵੀ ਇਹਨਾਂ ਵਾਂਗੂ ਝੰਡੇ ਚੱਕਣੇ, ਰੇਡੀਓ ਦੇ ਵਿੱਚ ਅਨਾਉਂਸਮੈਂਟਾਂ ਕਰਨੀਆਂ, ਲੰਗਰ ਛਕ ਲਓ, ਚਾਹ ਛਕ ਲਓ, ਸਾਨੂੰ ਵੀ ਚੰਗਾ ਲੱਗਦਾ ਸੀ। ਤੇ ਇਹ ਸਮਾਂ ਹੁੰਦਾ ਉਸ ਮੁਤਾਬਕ ਇਹ ਬੱਚੇ ਸੇਵਾ ਕਰਦੇ ਆ। ਉੱਥੇ ਮੈਂ ਜਿੱਥੇ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਫਿਰ ਮੈਂ ਪਾਲ ਬੜੈਚ ਜਿਹੜਾ ਸਾਡਾ ਬੱਚਾ, ਉਹਦਾ ਮੈਂ ਬਹੁਤ ਧੰਨਵਾਦ ਕਰਦਾ ਵੀ ਉਹਦਾ ਉਦਮ ਜਿਹੜੀ ਉਹਦਾ ਹੈ ਫਾਊਂਡਰ ਆ ਉਹ ਹੈ ਇਹਦਾ। ਹੁਣ ਅੱਜ ਬਹੁਤ ਨੌਜਵਾਨ ਲੱਗੇ ਉਹਦੇ ਨਾਲ, ਪਰ ਸ਼ੁਰੂਆਤੀ ਜਿਹੜੀ ਦੌਰ ਸੀ ਮੈਨੂੰ ਯਾਦ ਆ ਵੀ ਇਹਨੇ ਸ਼ੁਰੂ ਕੀਤਾ ਸੀ ਪਾਲ ਨੇ। ਸੋ ਉਹਦਾ ਧੰਨਵਾਦ। ਇੱਕ ਮੇਰੇ ਪਿੰਡ ਦੀ ਸਤਿਕਾਰ ਕਮੇਟੀ ਹੈ, ਮੈਂ ਉਹ ਬੱਚਿਆਂ ਦਾ ਵੀ ਇੱਥੇ ਧੰਨਵਾਦ ਕਰਨਾ ਚਾਹੁੰਦਾ ਵੀ ਉਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹਦੇ ਵੀ ਘਰੇ ਜਾਂਦੇ ਆ, ਉਹ ਸਾਰਾ ਰਸਤਾ ਸਾਫ਼ ਕਰਨਾ, ਕਲੀ ਪਾਉਣੀ, ਉਹਨਾਂ ਦੀ ਬੜੀ ਯੂਨੀਕ ਉਹਨਾਂ ਦੀ ਯੂਨੀਫਾਰਮ ਪਾਈ ਹੁੰਦੀ ਹੈ ਜਿਹਤੇ ਲਿਖਿਆ ਹੁੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪਿੰਡ ਚੁੰਘਾ। ਤੇ ਉਹ ਬੱਚੇ ਵੀ 15-20 ਬੱਚੇ ਨੇ ਉਹ ਵੀ ਬਹੁਤ ਸੇਵਾ ਕਰਦੇ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਇਹਨਾਂ ਸਾਰੇ ਬੱਚਿਆਂ ਨੂੰ, ਮੇਰੇ ਪਿੰਡ ਦੇ ਨੌਜਵਾਨ ਨੇ, ਇਹਨਾਂ ਨੂੰ ਮੈਂ ਵਧਾਈ ਦਿੰਦਾ। ਤੇ ਇਹ ਵੀ ਮੈਂ ਕਹਿੰਦਾ ਵੀ ਬੜੇ ਧਿਆਨ ਨਾਲ ਸਾਰਾ ਟ੍ਰੈਫਿਕ ਦਾ ਧਿਆਨ ਰੱਖਣ, ਅੱਗੇ ਵਾਸਤੇ ਵੀ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ, ਏਕਤਾ ਦੇ ਵਿੱਚ ਰਹਿਣ ਜਿਹੜਾ ਪੰਜਾਬ ਆ ਉਹਦੇ ਵਾਸਤੇ, ਚੰਗੇ ਵਾਸਤੇ, ਸਿੱਖੀ ਵਾਸਤੇ ਉਪਰਾਲੇ ਕਰਨ। ਮਾਘ ਦਾ ਮਹੀਨਾ, ਸਾਰੀ ਸੰਗਤ ਨੂੰ ਮੈਂ ਮਾਘ ਮਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਸਤਿਗੁਰੂ ਗੁਰੂ ਅਰਜਨ ਦੇਵ ਦੇ ਮਹਾਂਵਾਕਾਂ ਦੇ ਮੁਤਾਬਕ ਤੁਹਾਨੂੰ ਸਭ ਭਾਈ ਸਾਰਿਆਂ ਨੂੰ ਵਧਾਈ ਹੋਵੇ। ਬਹੁਤ ਬਹੁਤ ਸਾਰਿਆਂ ਨੂੰ ਵਧਾਈ। ਮੁਕਤਸਰ ਸਾਹਿਬ ਦਾ ਜਿਹੜਾ ਹੈ ਪੁਰਬ ਹੈ, ਉਹ ਲੰਘ ਕੇ ਗਿਆ, ਜਿੱਥੇ 40 ਮੁਕਤਿਆਂ ਨੇ ਬੇਦਾਵਾ ਪੜਵਾ ਲਿਆ ਸੀ, ਆਪਾਂ ਵੀ ਬੇਦਾਵਾ ਪੜਵਾਈਏ। ਸੋ ਫੇਰ ਮੈਂ ਰਣਜੀਤ ਸਿੰਘ ਸਰਪੰਚ ਸਾਹਿਬ ਆ ਬੈਠੇ ਨੇ ਮੇਰੇ ਨਾਲ, ਜਿਹੜੇ ਮੌਜੂਦਾ ਸਰਪੰਚ ਨੇ ਸਾਡੇ ਹਰਦੀਪ ਸਿੰਘ, ਤੇ ਨਾਲ ਇੱਥੇ ਸਾਡੇ ਪੰਚਾਇਤ ਮੈਂਬਰ ਵੀ ਫਿਰਦੇ ਨੇ। ਇਹਦਾ ਆਪਣਾ ਕੀ ਹੈ ਪੰਚਾਇਤ ਮੈਂਬਰ ਦਾ ਨਾਮ ਮੁੰਡੇ ਦਾ? ਜਗਦੀਪ ਸਿੰਘ। ਮੇਰੇ ਨਾਲ ਲੰਬਾ ਸਮਾਂ ਰਿਹਾ ਗੁਰਜੰਟ ਸਿੰਘ ਮੈਂਬਰ ਬੈਠਾ, ਬਾਈ ਮੇਜਰ ਸਿੰਘ ਵੀ ਬੈਠਾ, ਹੋਰ ਵੀ ਸਾਡੇ ਮਗਰ ਵੀ ਨੌਜਵਾਨ ਖੜੇ ਆਗੇ ਤੇ ਸਾਡਾ ਮਾਨ ਖੜਾ, ਇੱਧਰ ਮੁੰਡਾ ਖੜਾ ਸਾਡਾ ਮੰਡੇਰਾਂ ਦਾ, ਇੱਧਰ ਸਾਡੇ ਹੌਲਦਾਰ ਸਾਹਿਬ ਖੜੇ ਨਿਰਮਲ ਸਿੰਘ ਆ, ਇੱਧਰ ਪੰਡਿਤ ਜੀ ਸਾਡੇ ਖੜੇ ਨੇ। ਸੋ ਸਾਰੇ ਸਾਡੇ ਬੱਚੇ ਨੇ, ਨੌਜਵਾਨ ਨੇ, ਮੇਰੇ ਜਵਾਕਾਂ ਵਰਗੇ ਨੇ। ਸੋ ਸਾਰਿਆਂ ਵੱਲੋਂ ਮੈਂ ਤੁਹਾਡਾ thanks ਕਰਦਾ। ਤੁਸੀਂ ਵੀ ਹਰੇਕ ਵਾਰੀ Janta Di Awaz ਇਹ ਜ਼ਰੂਰ ਜਨਤਾ ਦੀ ਆਵਾਜ਼ ਬਣਦੀ ਹੈ, ਸਾਡੀ ਆਵਾਜ਼ ਤੁਸੀਂ ਬਣਨ ਵਾਸਤੇ ਹਰ ਵਾਰ ਆਉਂਦੇ ਹੋ, ਤੁਹਾਡਾ ਵੀ ਬਹੁਤ ਬਹੁਤ thanks. ਫਿਰ ਸਾਡੇ ਬੱਚਿਆਂ ਦਾ ਬਹੁਤ ਧੰਨਵਾਦ ਹੈ, ਸੰਗਤ ਦਾ ਵੀ ਧੰਨਵਾਦ ਜਿਹੜੀ ਇਹਨੂੰ ਸਹਿਯੋਗ ਕਰਦੀ ਹੈ। ਅੱਗੇ ਵਾਸਤੇ ਅਸੀਂ ਇਹਨਾਂ ਨੂੰ ਸਮਝਾਵਾਂਗੇ ਵੀ ਇਹਨੂੰ ਹੋਰ ਵੀ ਵਧੀਆ ਢੰਗ ਨਾਲ ਕੀਤਾ ਜਾਵੇ, ਟ੍ਰੈਫਿਕ ਦੀ ਜਿਹੜੀ ਮਾੜੀ ਮੋਟੀ ਸੁਵਿਧਾ ਲੱਗਦੀ ਹੈ ਇਹ ਵੀ ਨਾ ਰਹੇ। ਸੋ ਬਹੁਤ ਧੰਨਵਾਦ ਜੀ ਸਾਰਿਆਂ ਦਾ। ਜੀ ਆਇਆਂ ਨੂੰ, ਸਾਰੇ ਆਓ, ਚਾਹ ਛਕੋ, ਜਿਹੜੇ ਗਰਮ ਗਰਮ ਪਕੌੜੇ ਛਕੋ, ਬੱਚਿਆਂ ਨੂੰ ਧੰਨਵਾਦੀ ਬਣਾਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਪਿੰਡ ਚੁੰਘਾ ਨਗਰ ਨਿਵਾਸੀਆਂ ਵੱਲੋਂ ਹਰ ਸਾਲ ਪਿੰਡ ਬਖਤਗੜ੍ਹ ਦੇ ਅੱਡੇ ਤੇ ਚਾਹ ਪਕੌੜੇ ਦਾ ਲੰਗਰ ਲਾਇਆ ਜਾਂਦਾ ਹਨਾ, ਤੇ ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਤੁਹਾਨੂੰ ਵੀ ਇਹ ਜੀ ਬਹੁਤ ਬਹੁਤ ਮੁਬਾਰਕਾਂ ਜੀ। ਬਾਕੀ ਜੀ ਤੁਹਾਨੂੰ ਪਤਾ ਜਥੇਦਾਰ ਸਾਹਿਬ ਜੀ ਨੇ ਸਾਰਾ ਕੁਝ ਦੱਸ ਹੀ ਦਿੱਤਾ, ਤੇ ਅਸੀਂ ਤਾਂ ਇੰਨੇ ਹੀ ਕਹਿਣਾ ਵੀ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਸਾਡਾ ਵੱਧ ਤੋਂ ਵੱਧ ਸਾਥ ਦਿੰਦੇ ਨੇ। NRI ਵੀਰ ਸਾਡੇ ਨਾਲ ਨੇ, ਇਸ ਕਰਕੇ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਰਾ ਕੁਝ ਤੁਹਾਨੂੰ ਜਥੇਦਾਰ ਜੀ ਨੇ ਦੱਸ ਹੀ ਦਿੱਤਾ, ਇਸ ਕਰਕੇ ਵੀ ਹਰ ਸਾਲ ਸਾਡਾ ਇਹ ਲੰਗਰ ਹੈ ਉੱਪਰ ਨੂੰ ਹੀ ਜਾ ਰਿਹਾ ਹੈਗਾ, ਸਾਨੂੰ ਉਮੀਦ ਤੋਂ ਵੱਧ ਸਾਨੂੰ ਮਦਦ ਮਿਲ ਰਹੀ ਹੈ। ਇਸ ਕਰਕੇ ਇਸ ਨੂੰ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਚਲਾਉਂਦੇ ਰਹੀਏ। ਬਾਕੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਦਾ, NRI ਵੀਰਾਂ ਦਾ, ਜਥੇਦਾਰ ਜੀ, ਸਰਪੰਚ ਸਾਹਿਬ, ਸਾਡੇ ਚਾਚੇ ਸਰਪੰਚ ਸਾਹਿਬ ਜੀ, ਆੜ੍ਹਤੀ ਪਰਿਵਾਰ, ਸਾਰੇ ਜਿੰਨੇ ਵੀ ਸਾਡੇ NRI ਵੀਰ ਹੈ ਜਿਨ੍ਹਾਂ ਨੇ ਸਾਡਾ ਬਹੁਤ ਬਹੁਤ ਮਦਦ ਕੀਤੀ ਹੈ, ਹੈਲਪ ਕੀਤੀ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੋਈ ਇਹ ਈਰਖਾ ਵਾਲੀ ਗੱਲ ਨਹੀਂ, ਕੋਈ ਕਹੇ ਕਈ ਵਾਰ ਬੰਦੇ ਈਰਖਾ ਕਰਦਾ ਵੀ ਸਾਨੂੰ ਨਹੀਂ ਕਿਹਾ, ਨਹੀਂ ਕਿਹਾ, ਇਹ ਕੋਈ ਈਰਖਾ ਵਾਲੀ ਗੱਲ ਨਹੀਂ। ਸਾਰੇ ਨਗਰ ਦਾ ਇਹ ਰਲ ਮਿਲ ਕੇ ਸਾਰੇ ਨਗਰ ਦਾ ਲੰਗਰ ਹੈ ਇਹ। ਇਹ ਕੋਈ ਈਰਖਾ ਵਾਲੀ ਗੱਲ ਨਹੀਂ, ਸਭ ਨੇ ਵੱਧ ਤੋਂ ਵੱਧ ਸਹਿਯੋਗ ਦਿੱਤਾ ਹੈ। ਸਾਰਾ ਸਾਡੇ ਸਤਿਕਾਰ ਕਮੇਟੀ ਬਣੀ ਵੀ ਹੈ, ਉਹਨਾਂ ਦਾ ਬਹੁਤ ਸਾਥ ਹੈ ਸਾਨੂੰ, ਸਫਾਈ ਕਰਦੇ ਆ ਉਹ। ਇਸ ਕਰਕੇ ਸਾਰੇ ਹੀ ਸੇਵਾਦਾਰਾਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।